ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਪਹਿਰਾਵੇ ਤੇ ਨਹੀਂ, ਬਾਸੀ ਫੈਮਿਲੀ ਤੇ। ਪੰਜਾਬੀ ਪਹਿਰਾਵਾ ਮੂੰਹ ਚ ਨਿਕਲ ਜਾਂਦਾ। ਲਓ ਜੀ, ਟਾਈਮ ਵੱਜ ਗਏ ਨੇ ਨੌਂ ਤੇ ਦਮਨ ਚਲੀ ਗਈ ਹੈ ਸਕੂਲ ਤੇ ਮੇਰੀ ਹਾਲਤ ਇੰਨੀ ਕੁ ਖਰਾਬ ਆ, ਅੱਜ ਰਾਤ ਸਾਰੀ ਮੈਨੂੰ ਨੀਂਦ ਨਹੀਂ ਆਈ। ਪਤਾ ਨਹੀਂ ਕੋਈ ਟੈਨਸ਼ਨ ਵੀ ਨਹੀਂ, ਪਤਾ ਨਹੀਂ ਕਿਉਂ ਨਹੀਂ ਨੀਂਦ ਆਈ। ਮੈਂ ਡੇਢ ਵਜੇ ਉੱਠੀ, ਡੇਢ ਡੇਢ ਵਜੇ ਉੱਠ ਕੇ ਮੈਂ ਮਸ਼ੀਨ ਲਾਤੀ ਕੱਪੜਿਆਂ ਵਾਲੀ। ਕੱਪੜੇ ਵੀ ਦੋ ਦਿਨ ਦੇ ਜਮ੍ਹਾਂ ਹੋਏ ਸੀ। ਕੁਛ ਐ ਹੋ ਜਾਂਦਾ ਨਾ ਕਿ ਜਿੱਦਣ ਆਪਾਂ ਕੰਮ ਨਾ ਕਰੀਏ। ਕੱਲ੍ਹ ਮੈਂ ਕੱਪੜੇ ਨਹੀਂ ਧੋਤੇ ਤੇ ਕੁਛ ਉਸ ਕਰਕੇ ਕੁਛ ਮੇਰੇ ਦੰਦ 'ਚ ਦਰਦ ਹੁੰਦੀ ਰਹੀ ਤੇ ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ। ਤੇ ਮੈਂ ਡੇਢ ਵਜੇ ਮਸ਼ੀਨ ਲਾ ਕੱਪੜੇ ਕੁੱਪੜੇ ਧੋਤੇ ਸੀ ਸਾਰੇ, ਨਿਤਾਰ ਕੇ ਰੱਖਤੇ ਤੇ ਹੁਣ ਮੈਂ ਸੁੱਕਣੇ ਪਾ ਕੇ ਆਈ ਹਾਂ ਸਾਰੇ। ਧੁੱਪ ਚੜ੍ਹ ਗਈ ਹੁਣ ਵਾਹਵਾ ਤੇ ਦਮਨ ਵੀ ਚਲੀ ਗਈ ਸਕੂਲ ਤੇ ਮੈਂ ਹੁਣ ਕੰਮ ਨਿਬੇੜ ਲਾਂ। ਤੇ ਬਾਕੀ ਮੈਨੂੰ ਬਿਮਾਰੀ ਇਹ ਹੈ ਕਿ ਚਾਹੇ ਮੈਨੂੰ ਰਾਤ ਨੀਂਦ ਨਹੀਂ ਆਈ ਤੇ ਮੈਨੂੰ ਦਿਨੇ ਵੀ ਨੀਂਦ ਨਹੀਂ ਆਉਣੀ, ਮੈਂ ਹੀ ਫਿਰੀ ਜਾਣਾ ਸਾਰਾ ਦਿਨ, ਕੋਈ ਮੈਨੂੰ ਨੀਂਦ ਨਹੀਂ ਆਉਣੀ, ਕੋਈ ਕੁਛ ਨਹੀਂ ਹੋਣਾ। ਕਰ ਚੁੱਕਾ ਗਾਇਸ। ਤੇ ਜੇ ਮੇਰੀ ਇੱਕ ਵਾਰੀ ਅੱਖ ਖੁੱਲ੍ਹ ਜੇ ਤੇ ਖੁੱਲ੍ਹ ਜੇ, ਮੈਨੂੰ ਦੁਬਾਰਾ ਨੀਂਦ ਨਹੀਂ ਆਉਂਦੀ। ਤੇ ਬਾਕੀ ਤੇ ਬਾਜ਼ਾਰ ਜਾਣਾ, ਪਹਿਲਾਂ ਮੈਂ ਚਾਹ ਪੀ ਲਾਂ। ਚਾਹ ਤੇ ਮੈਂ ਡੇਢ ਵਜੇ ਕਰਕੇ ਚਾਹ ਪੀ ਕੇ ਫਿਰ ਮੈਂ ਕੰਮ ਕੁਮ ਆਪਣੇ ਜਿਹੜੇ ਹਨ ਨਿਬੇੜ, ਆਪਾਂ ਸਾਰੇ ਨਿਬੇੜ ਲਏ ਸੀ, ਬਸ ਹੁਣ ਥੋੜ੍ਹੇ ਬਹੁਤ ਰਹਿ ਗਏ ਤੇ ਚਾਹ ਪੀ ਲਈਏ ਘੁੱਟ, ਚਾਹ ਪੀ ਕੇ ਬਾਕੀ ਦੇ ਕੰਮ ਕਰਦੇ ਹਾਂ। ਤੁਸੀਂ ਬਣੇ ਰਹੋ ਵੀਡੀਓ 'ਚ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ। ਮਿਲਦੇ ਹਾਂ ਆਪਾਂ ਤੁਹਾਨੂੰ। ਆਏ ਲੋ ਗਾਇਸ, ਕੰਮ ਆਪਣੇ ਸਾਰੇ ਨਿਬੜ ਗਏ ਨੇ, ਕੱਪੜੇ ਵੀ ਧੋ ਕੇ ਮੈਂ ਧੁੱਪੇ ਪਾਤੇ ਸੁੱਕਣੇ ਸਵੇਰ ਦੇ ਹੀ ਅੱਠ ਵਜੇ ਮੈਂ ਕੱਪੜੇ ਸੁੱਕਣੇ ਪਾਤੇ ਸੀ, ਹਨਾ, ਤੇ ਧੁੱਪ ਚੜੀ ਹੋਈ। ਤੇ ਪਰਨੀਤ ਮੈਂ ਤੁਹਾਨੂੰ ਦਿਖਾਨੀ ਆ, ਪਰਨੀਤ ਨੇ ਨਾ ਆਹ ਦੇਖੋ ਚਾਦਰ ਵਿਛਾਈ ਏ, ਇਹ ਉਧਰੋਂ ਉਧਰ ਸਾਡੇ ਨਾ ਦਰਾਣੀ ਦੇ ਕੁੱਤੀ ਸੂਈ ਤੇ ਉਹਦੇ ਕਤੂਰੇ ਲੈਣ ਗਿਆ, ਕਹਿੰਦਾ ਮੰਮਾ ਇਹਨੂੰ ਠੰਡੇ ਤੇ ਨਹੀਂ ਬਿਠਾਣਾ, ਚਾਦਰ ਤੇ ਬਿਠਾਣਾ। ਜਦੋਂ ਆਉਂਦਾ ਫਿਰ ਮੈਂ ਦਿਖਾਨੀ ਆ।
ਦੋ।
ਲੈ ਆ ਦੋ ਇਕੱਠੇ ਹੀ, ਦੋ ਇਕੱਠੇ ਹੀ ਦੋ
ਓਏ ਫਿਰ ਆਂਟੀ ਆਂਟੀ ਵੀ ਮੈਨੂੰ ਕਹਿੰਦੇ ਕਹਿੰਦੇ ਇੱਕ ਦਾ ਜੀ ਨਹੀਂ ਲੱਗਣਾ ਇਕੱਲੇ ਦਾ, ਦੋਨੇ ਹੀ ਲੈ ਜਾ ਕਹਿੰਦੇ।
ਲੈ ਰੱਖ ਦੇ, ਦੋ ਹੀ ਲੈ, ਮੈਂ ਇੱਕ ਡਿੱਗਣ ਡਈ ਆ। ਦੁੱਧ ਪੀ ਕੇ ਆਏ ਨੇ।
ਹੋਰ।
ਆਹ ਦੇਖੋ ਨਵੇਂ ਮਹਿਮਾਨ ਆਏ ਨੇ ਸਾਡੇ ਘਰੇ, ਨਿੱਕੇ ਨਿੱਕੇ। ਤੂੰ ਵੀ ਨਾਲ ਹੀ ਬਹਿਣਾ। ਹਾਏ ਕਿੰਨੇ ਸੋਹਣੇ ਲੱਗਦੇ ਨੇ ਨਾ, ਪਰ ਇੰਨੀ ਸ਼ਾਈਨ ਜੀ ਨਹੀਂ ਹੈਗੀ ਇਹਨਾਂ 'ਚ। ਉਹ ਥੋੜਾ ਜਿਹਾ ਬਰਾਊਨ ਵੀ ਹੈ ਕਿ ਮਿੱਟੀ ਲੱਗੀ।
ਇਹ ਚ ਇਹ ਚ ਨਹੀਂ ਹੈਗੀ ਸਾਨੂੰ। ਹਾਂਜੀ।
ਲੈ ਪ੍ਰਾਹੁਣੇ ਆਏ ਨੇ, ਉਹਨੂੰ ਮੰਮੀ ਨੂੰ ਕਹਿ ਦੇ।
ਪ੍ਰਾਹੁਣੇ ਆਏ ਨੇ।
ਕਿੱਧਰ ਗਈ ਮੰਮਾ?
ਪਤਾ ਨਹੀਂ।
ਤੇ ਕੋਈ ਨਾ ਆਪੇ ਆ ਜਾਊਗੀ, ਤੂੰ ਇਹਨਾਂ ਨੂੰ ਖੇਡ ਲੈ।
ਆਪੇ ਆ।
ਦੁੱਧ ਪਿਆ ਕੇ ਲਿਆਇਆ ਹੈ?
ਹੂੰ। ਟੰਗ ਟੰਗ ਲਾ ਰੱਖੀ ਉੱਤੇ।
ਮੰਮੀ ਦਾ ਦੁੱਧ ਵੀ ਕਿ ਆਪਣੀ ਦਾ ਕਿ ਦੂਜਾ ਕੌਲੀ ਵਾਲਾ?
ਨਾ ਨਾ, ਕੌਲੀ ਵਾਲਾ।
ਹੁਣ ਤਾਂ ਚੁੱਪ ਕਰ ਗਏ ਨੇ ਇਹ, ਹੁਣ ਤਾਂ ਬੋਲਣੀ ਬੂਹਾ ਹਵਾ ਨਹੀਂ ਬੰਦ ਹੋਈ ਜਾਂਦਾ।
ਧੁੱਪ ਵੀ ਨਹੀਂ ਹੈਗੀ ਨਾ।
ਦੀ ਬੇਬੀ ਬੁਆਏ ਨੇ ਕਿ ਬੇਬੀ ਗਰਲ?
ਪਤਾ ਨਹੀਂ।
ਬੇਬੀ ਬੁਆਏ ਹੈ ਬੇਬੀ ਗਰਲ?
ਆਇਆ ਮੁੰਡਾ ਇਹਦੇ ਉਹ ਨਾ।
ਓਹੋ ਮੇਰੀ ਗੱਲ ਸੁਣ, ਅੰਦਰੋਂ ਲਿਆਇਆ ਇਹਨਾਂ ਨੂੰ ਕੱਢ ਕੇ?
ਨਹੀਂ ਨਹੀਂ, ਬਾਹਰ ਹੀ ਬੈਠੇ ਸੀ।
ਹਾਂ, ਬਾਹਰ ਹੀ ਹੁਣ। ਓਏ ਓਏ ਹੁਣ ਤਾਂ ਬੋਲਦੇ ਨਹੀਂ।
ਸੁਸਤੀ ਨੇ।
ਹੂੰ ਹੋ ਗਏ ਸ਼ੁਰੂ, ਫਤਿਹ ਨੇ ਖੁਸ਼ ਹੋ ਜਾਣਾ।
ਉਹ ਹਵਾ ਚੱਲ ਰਹੀ ਹੈ ਥੋੜੀ ਜਿਹੀ।
ਹਵਾ ਉਰੇ ਚੱਲ ਰਹੀ ਹੈ, ਉੱਥੇ ਤਾਂ ਬਰਾਂਡੇ ਜਿਹੇ 'ਚ ਬੈਠੇ ਨੇ।
ਬਰਾਂਡੇ 'ਚ ਨਹੀਂ ਬੈਠੇ, ਉੱਥੇ ਬਾਹਰ ਹੀ ਬੈਠੇ ਸੀ।
ਕੋਈ ਨਹੀਂ ਹੁੰਦਾ ਇੰਨਾ ਕੁ ਕੁਛ, ਅੱਖਾਂ ਖੁੱਲ ਗਈਆਂ ਇਹਨਾਂ ਦੀਆਂ ਹੁਣ।
ਛੇ ਛੇ ਜਾਣੇ ਸੀ ਉੱਥੇ, ਛੇ ਜਾਣੇ ਸੀ। ਹੋਰ।
ਦੋ ਮਰ ਗਏ ਨੇ ਵਿਚਾਰੇ ਹਜੇ।
ਹਾਂ, ਦੋ ਮਰ ਗਏ।
ਕਿਵੇਂ ਪੈ ਗਏ ਇੱਕ ਦੂਜੇ ਦੇ ਉੱਤੇ। ਵੇ ਇਹਨਾਂ ਨੇ ਇਹਨਾਂ ਚੀ ਪਰਨੀਤ, ਇਹ ਚੀਕ ਚਿੰਗਾੜਾ ਕਾਹਤੋਂ ਪਾਇਆ?
ਪਤਾ ਨਹੀਂ ਕਾਹਤੋਂ ਪਾ ਰੱਖਿਆ। ਆਹ ਤਾਂ ਦੇਖ, ਆਹ ਤਾਂ ਆਹ ਤਾਂ ਸੁੱਤਾ ਕਿਵੇਂ ਦੇ।
ਛੱਡਿਆ ਵਿਚਾਰਿਆਂ ਨੂੰ। ਹਾਏ ਹਾਏ, ਕਿਵੇਂ ਆਕੜੇ, ਮਿੰਟ 'ਚ ਹੀ ਸੌ ਜਾਂਦੇ, ਮਿੰਟ 'ਚ ਹੀ ਉੱਠ ਪੈਂਦੇ ਨੇ। ਲੈ, ਇਹਨਾਂ ਨੂੰ ਫਰਸ਼ ਠੰਡਾ ਲੱਗਦਾ ਮੈਨੂੰ ਲੱਗਦਾ। ਉੱਥੇ ਤੂੜੀ ਜੀ ਖਿਲਰੀ ਨਾ, ਨਿੱਘ 'ਚ ਪਏ ਰਹਿੰਦੇ ਨੇ।
ਛੱਡਿਆ ਮੈਂ।
ਹੈਂ, ਛੱਡਿਆ ਛੱਡਿਆ ਵਿਚਾਰਿਆਂ ਨੂੰ, ਮਾਂ ਬਿਨਾਂ ਵੀ ਉੱਧਰ ਗਏ ਹੋਣਗੇ ਇਹ। ਜਾ ਛੱਡ ਕੇ ਆ, ਧਿਆਨ ਨਾਲ ਲੈ ਕੇ ਜਾਈਂ ਰੋਡ ਤੋਂ।
ਆ ਓਏ। ਹੂੰ।
ਉਹ ਸੁੱਤਾ ਪਿਆ।
ਖੋਲੋ।
ਧਿਆਨ ਨਾਲ ਜਾਈ ਮੇਰਾ ਪੁੱਤ।
ਖੋਲੋ ਗੇਟ।
ਖੜ ਜਾ, ਮੈਂ ਖੋਲਦੀ ਖੋਲਦੀ। ਫਤਿਹ ਹੁੰਦਾ ਨਾ, ਉਹਨੇ ਤੇ ਇਹਨਾਂ ਦਾ ਪਾ ਦੇਣੀ ਖਲਾਰਾ। ਆਇਆ, ਮੈਂ ਚਾਹ ਬਣਾਉਣੀ, ਆ ਜਾ। ਲਓ ਜੀ, ਆਪਾਂ ਚਾਹ ਪੀਂਦੇ ਹਾਂ। ਪਰਨੀਤ ਉਹਨਾਂ ਨੂੰ ਛੱਡਣ ਗਿਆ ਤੇ ਵਿਚਾਰੇ ਰੋਈ ਜਾਂਦੇ ਹਨ, ਰੋਈ ਜਾਂਦੇ। ਕੋਈ ਆ ਗਿਆ? ਆਇਆ ਨਹੀਂ ਪਰਨੀਤ? ਅੱਛਾ, ਕੋਈ ਰਸਤਾ ਭੁੱਲ ਗਏ ਵਿਚਾਰੇ, ਪੁੱਛਦੇ ਜਾਂਦੇ ਸੀ। ਮੇਰਾ ਨਾ ਕੈਮਰਾ ਹੋ ਗਿਆ ਖਰਾਬ, ਇਹ 'ਚ ਨਹੀਂ ਦਿਖਦਾ ਸਾਫ਼ ਕੈਮਰੇ ਦੇ ਅੱਗੇ, ਐਵੇਂ ਘਿਓ ਜੰਮਿਆ ਪਿਆ। ਆ ਗਈ ਜਾ, ਮੇਰਾ ਬੂਟਾ ਨਾ ਐਂ ਲੱਗਦਾ ਸੁੱਕ ਗਿਆ। ਆ ਜਿਹੜਾ ਸੈਂਟਰ ਵਾਲਾ, ਆਹ ਵਾਲਾ, ਇਹ ਨਾ ਹਰਾ ਜਿਹਾ ਨਹੀਂ ਹੋ ਰਿਹਾ। ਸਫਾਈਆਂ ਸਫਾਈਆਂ ਆਪਾਂ ਨੇ ਕਰਤੀਆਂ ਨੇ। ਹਾਏ ਹਾਏ, ਮੇਰੀ ਚਾਹ ਉਬਲ ਗਈ ਪਰਨੀਤ, ਉਬਲ ਉਬਲ ਕੇ ਵਿੱਚ ਹੀ ਪੈ ਗਈ। ਘੈਂਟ ਜੀ ਕਹਿੰਦਾ ਸੀ ਮਮਾ ਚਾਹ ਬਣਾਈ। ਚਾਹ ਪੀਣੀ ਆਪਾਂ। ਨਾ ਪੁੱਤੋ, ਕਿਹੜਾ ਵੱਜ ਜਾਂਦੇ ਨੇ। ਹੈ,
ਇੱਕ ਨੇ ਰਿਪੋਰਟ ਕਰਤੀ।
ਇੱਕ ਨੇ ਪੋਟੀ ਕਰਤੀ, ਨੀਤ ਗਿਆ ਬਾਹਰ ਵਿਹੜੇ 'ਚ ਹੀ ਕਰਤੀ।
ਅੰਦਰ ਬਾਹਰ ਹੀ ਵਿਹੜੇ 'ਚ।
ਫਿਰ ਨੀਤ ਗਿਆ ਉਹਨਾਂ ਨੂੰ ਕਰਨ, ਉਹਦਾ ਸਾਫ ਸਫਾਈਆ ਨੀਤ ਨੇ ਕੀਤਾ ਫਿਰ। ਹੂੰ ਫਿਰ ਕੀ ਹੋ ਗਿਆ ਹਨਾ?
ਫਿਰ ਕੀ ਹੋਇਆ? ਹਾਂ, ਛੋਟੇ ਛੋਟੇ ਬੱਚੇ ਨੇ।
ਆ ਜੰਮਿਆ ਹੋਇਆ ਤਾਂ ਹੀ ਨਿਕਲਦਾ ਨਹੀਂ ਪਿਆ।
ਹਾਂ, ਛੋਟੇ ਛੋਟੇ। ਕੀ ਖਾ ਕੀ ਰਹੇ ਹੋ ਇਹ ਫਤਿਹ? ਹੂੰ ਵੈਸਲੀਨ ਲਾ ਕੇ ਖਾ ਰਹੇ ਹੋ ਨਿਵੀਆ?
ਰਬੜੀ ਰਬੜੀ।
ਆ ਆ ਦੇਖ, ਇਹ ਗੰਦੇ ਕੰਮ ਨਹੀਂ ਕਰਦੇ ਬੱਚੇ।
ਚਲੋ, ਆ ਵੇਖੋ।
ਸੋਹਣਿਆ ਪੁੱਤਰੀ ਨਹੀਂ, ਮੇਰੀ ਸੋਹਣੀਏ ਨਹੀਂ, ਐਵੇਂ ਨਹੀਂ ਕਰਦੀ ਨਹੀਂ ਨਿੱਕੀ ਜੀ ਸੋਹਣੀ। ਹੂੰ ਫਤਿਹ, ਦੋ ਦਾ ਟੇਬਲ ਸੁਣਾਇਓ।
ਦਮੂ ਦੱਸ ਚੱਲੀ ਟੂ zero two one two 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 four two three six two four two hundred and two six.
ਨਹੀਂ ਖਾਣੇ?
ਡਰਾਮੇ ਕਾਹਤੋਂ ਕਰ ਰਿਹਾ? ਮੰਮਾ ਲੈ ਕੇ ਵੀ ਆਈ ਹੈ ਵਿਚਾਰੀ।
ਚੱਲ ਮੰਮਾ ਢੋਲ ਦਾਣੇ ਦਾ ਚੁੱਕ ਕੇ ਲਿਆਈ ਏ, ਦੋ ਬਰੱਡੀਆਂ ਚੁੱਕ ਕੇ ਲਿਆਈ ਕਿ ਆਟੋ ਕਣਕ ਚੁੱਕ ਲਿਆਈ ਪੀਣ ਨੂੰ ਕਿਤੇ।
ਕਹਿ ਰਿਹਾ ਮੈਨੂੰ ਭੁੱਖ ਲੱਗੀ ਹੈ, ਖਾ ਲੈ।
ਤੇ ਖਾ ਲਾ ਨਹੀਂ ਤੇ
ਮੈਂ ਕਦੋਂ ਕਿਹਾ ਭੁੱਖ ਲੱਗੀ?
ਇੱਕ ਤਾਂ ਲੈ ਲੈ। ਤੂੰ ਕਿਹਾ ਨਹੀਂ ਉੱਥੇ ਅੰਦਰ
ਚੱਲ ਇੱਥੇ ਲਾ ਕੇ ਖਾ ਲਾ ਫਿਰ।
ਇੱਥੇ ਉਹ ਉਹਨੇ ਨਾਲ ਲੈ ਦਾ ਸਮੈਲ ਆਈ ਆ ਰਹੀ ਹੈ।
ਹੂੰ
ਕਾਲੀ
ਤੁਹਾਨੂੰ ਨੀ ਪਤਾ? ਤੁਹਾਨੂੰ ਪਤਾ, ਤੁਹਾਨੂੰ ਤੇ ਆਪ ਸਾਫ਼ ਕੀਤੇ ਫੜ ਫੜ ਕੇ।
ਮੈਂ ਨਹੀਂ ਕੀਤੇ, ਇਹਨੇ ਹੀ ਕੀਤੇ ਨੇ। ਮੈਂ ਕਹਾਂ ਸਾਫ਼ ਕਰਨੇ, ਇਹਨੇ ਹੀ ਕੀਤਾ। ਇਹਨੇ ਨੈਪਕਿਨ ਲਿਆ ਕੇ ਨੈਪਕਿਨਾਂ ਨਾਲ ਸਾਫ਼ ਕੀਤਾ ਕੰਮ ਉਹਨਾਂ ਦਾ। ਇਹਨੇ ਉਹਨਾਂ ਦੇ ਪੂਛਾਂ ਵੀ ਸਾਫ਼ ਕੀਤੀਆਂ ਨੇ, ਪੂਛਾਂ ਵੀ ਸਾਫ਼ ਕੀਤੀਆਂ।
ਖਾ ਲੈਣ ਦੋ।
ਆ ਫੜ ਕੇ ਮੂੰਹ ਸਾਫ਼ ਕਰਨਾ ਇਹਨੇ।
ਮੈਂ ਆਉਣੀ ਆ। ਅਸੀਂ ਤਾਂ ਆਪਣੇ ਤਿੰਨਾਂ ਦੀ ਬਣਾਈ, ਮੈਂ ਨਹੀਂ ਦਮੂ ਤੇ ਤੂੰ ਹੀ ਹੁਣ ਆ ਕੇ ਬਹਿ ਗਈ ਆ। ਤੇ
ਮੇਰਾ ਤਾਂ ਨੈਟ ਟੁੱਟਿਆ ਸੀ ਤੇ ਮੈਂ ਇੱਧਰ ਆ ਗਈ, ਮੈਂ ਚੱਲ ਚਾਹ ਬਣੀ ਹੋਣੀ ਘੁੱਟ।
ਤੇ ਚਾਹ ਮੈਨੂੰ ਵੀ ਸੁਪਨਾ ਨੀਤ ਵਿਚਾਰਾ ਬ੍ਰੈਡ ਲੈ, ਮੈਂ ਨੀਤ ਬਣਾ ਦਿੰਦੇ ਆ ਤੁਹਾਨੂੰ ਚਾਹ।
ਔਰ ਚੱਲ ਚਾਹ ਬਣਾ, ਫਿਰ ਮੈਂ ਆਉਣੀ ਆ ਬੁਟੀਕ ਜਾ ਕੇ। ਨਹੀਂ ਤੂੰ ਚਾਹ ਪੀ ਲੈ ਖੰਡ, ਫਿਰ ਆਪਾਂ ਵੀਡੀਓ ਸ਼ੂਟ ਕਰੀਏ ਤੇ ਮੈਂ ਨਿਕਲਣਾ ਪੁੱਤਰ। ਕੱਲ ਦਾ ਕੀ ਪਲਾਨ ਹੈ? ਕੱਲ ਦਾ ਕੱਲ ਸਹੀ ਹੈ।
ਬੈਗ ਲੈ ਕੇ ਭੱਜ ਲਈ ਜਿਵੇਂ ਪਤਾ ਨਹੀਂ ਕੀ ਹੁੰਦਾ।
ਟ੍ਰੇਨ ਫੜਨੀ ਹੁੰਦੀ ਬੈਗ ਟੈ ਚੁੱਕੇ।
ਯਾਰ ਉੱਤੇ ਤਾਰ ਤੇ ਪਾਉਣਾ ਸੀ। ਮੈਂ ਤਾਂ ਅੱਜ ਮਸ਼ੀਨ 'ਚ ਹੀ ਧੋਤਾ ਇਹਨੂੰ, ਪਰ ਨਿਖਰਿਆ ਨਹੀਂ ਹੈਗਾ।
ਇੰਨਾ ਕੁ ਹੁਣ ਚੱਲਦਾ ਇਹ ਆ ਕੰਬਲ ਵਾਸ਼ ਹੋਏ ਮਸ਼ੀਨ ਉਹ ਜਿਹੜੇ ਭੀਮੇ ਗਲੀ ਚ ਲੱਗੀ
ਉਹ ਤਾਂ ਵਧੀਆ ਖੁੱਲਿਆ।
ਉਹ ਵੀ ਸਰਕਾਰੀ ਗਲੀ ਚ ਮਸ਼ੀਨ ਧਰ ਕੇ ਕੱਪੜੇ ਧੋਂਦੇ ਗਲੀ ਚ ਕੋਈ ਲੰਘੇ ਚਾਹੇ ਨਾ ਲੰਘੇ।
ਨਾਲੇ ਬੈਠੇ ਗੱਲਾਂ ਦੀਆਂ ਕਰਨ, ਨਾਲੇ ਕੱਪੜੇ ਦੀਆਂ ਨਾਲ।
ਸਾਰੀ ਸਾਰੇ ਸਾਰੇ ਧੋਂਦੇ ਹਨ ਹੈ।
ਹੋਰ ਸਾਰੇ ਲਾ ਕੇ ਮਸ਼ੀਨ
ਹੁਣ ਜਦੋਂ ਬਾਹਰੇ ਲੱਗੀ ਫਿਰ ਭਾਵੇਂ ਸਾਰੇ ਧੋ ਲੈਣ, ਕਿੱਡੀ ਗੱਲ ਆ।
ਸਾਰੇ ਮਹੱਲਿਆਂ ਧੋਣ ਭਾਵੇਂ ਹੁਣ।
ਮੈਂ ਇੱਕ ਚੀਜ਼ ਲੈ ਕੇ ਆਈ, ਜਿਹੜੀ ਲਿਆਂਦੇ ਉਹਨਾਂ ਨੇ ਬਹਿਣਾ ਕਦੋਂ ਹੈ?
ਜਦੋਂ ਕੈਂਚੀ ਰੱਖਦੀ ਉਹਦੇ ਕੋਈ ਨਾ ਕੋਈ ਦੇਖ ਜਾਂਦਾ।
ਐਡੀ ਦੂਰੋਂ ਮੈਂ ਗੰਗਾ ਨਦੀ ਤੋਂ ਲੈ ਕੇ ਆਈ ਆ ਤੇ ਤੁਸੀਂ ਥੱਲੇ ਕਿੱਥੋਂ ਬੈਠੀਆਂ ਨੇ? ਗੰਗਾ
ਗੰਗਾ ਨਦੀ ਤੋਂ
ਹੋਰ ਇਹ ਕਿਆ
ਗੰਗਾ ਨਦੀ ਦੇ ਮੈਂ ਕਿਨਾਰੇ ਬੜੇ ਸੋਹਣੇ ਆਹ ਮਿਲਦੇ ਸੀ ਚੰਗੇਰਾ ਚ, ਉਹ ਹੁੰਦੇ ਨੀ ਓਏ
ਕੋਈ ਚੱਜ ਨਾਲ ਚੀਜ਼ਾਂ ਲਿਆਉਂਦੀ ਤੇ ਸਹੀ, ਏਡੇ ਦੂਰ ਗਈ ਹੈ
ਹੋਰ
ਲਿਆਂਦੀ। ਸਾਡੀ ਤਾਂ ਉੱਥੇ ਬੱਸ ਹੋਈ, ਅੱਖਾਂ ਖੁੱਲਣ ਨਹੀਂ ਡਈਆਂ ਚੱਜ ਨਾਲ ਚੀਜ਼ਾਂ ਲੈ।
ਤੇ ਕੋਈ ਗੱਲ ਨੀ, ਆ ਵੀ ਤਾਂ ਲਈਆਂ ਅੱਖਾਂ ਖੋਲ ਕੇ ਉਹ ਵੀ ਲੈ ਲੈਂਦੀ।
ਬਣਾਏ ਵੀ ਕਿੰਨੇ ਸੋਹਣੇ ਆਏ ਨੇ।
ਮੈਂ ਕਿਹਾ ਪਲਾਸਟਿਕ ਦਾ ਬਾਣੀ ਜਿਵੇਂ ਮੀਂਹ ਚ ਹੀ ਪਿਆ ਰਿਹਾ ਤਾਂ ਵੀ ਨਹੀਂ ਖਰਾਬ ਹੋਣਾ, ਕੋਈ ਚੱਕਰ ਨਹੀਂ।
ਹੂੰ ਧੁੱਪ ਜੀ ਚ ਜ਼ਰੂਰ ਹੋਊਗਾ ਸੋਹਣਾ ਖਰਾਬ।
ਦੂਜਾ ਸੂਤ ਦਾ ਵੀ ਹੈਗਾ। ਚੱਲ ਆਪਾਂ ਕਿਹੜਾ ਧੁੱਪੇ ਰੱਖਣਾ।
ਮੰਮੀ ਜੋ ਬੰਦੇ ਉਹਦਾ ਹੋ ਜਾਣਾ।
ਹੂੰ, ਪਾ ਵੀ ਸਕਦੇ ਸਮਾਨ ਵੀ ਪਾ।
ਆਹੋ, ਤੇ ਭਾਵੇਂ ਸਮਾਨ ਵੀ ਰੱਖ ਲੈ ਵਿੱਚ।
ਮੀਤਿਆ ਪੀ ਚਾਹ ਛੇਤੀ ਮੀਤਿਆ।
ਦਮੂ, ਤਿੰਨ ਵਜੇ ਨੇ, ਚੱਲੀਏ ਪੁੱਤ?
ਕਿੱਥੇ?
ਬੁੱਢੀ ਤੇ ਬਾਜ਼ਾਰ।
ਮੇਰੇ ਹਾਲਾਤ ਤਾਂ ਦੇਖ ਲਓ।
ਹਾਲਾਤ ਨੂੰ ਕੀ ਹੋਇਆ? ਕਾਇਮ ਹੈ। ਗਿਆ ਨਹੀਂ ਤੂੰ ਕਬੱਡੀ ਦੇਖਣ? ਹੂੰ,
ਕਿਹੜਾ ਗਿਆ ਇਹਨੂੰ?
ਇਹ ਤੂੰ ਰਾਣੀ ਟਿਊਸ਼ਨ।
ਉਹ ਗਏ ਦੋਨੇ ਪਿਓ ਪੁੱਤ।
ਉਹ ਸਦਾ ਹੋਇਆ ਉਹਨਾਂ ਨੂੰ, ਨਾ ਸਮਝ ਆਉਂਦੀ ਨਾ ਵਾਸਤਾ ਨੂੰ ਕਬੱਡੀ ਦੀ, ਨਾ ਨੌਲੇਜ ਕਬੱਡੀ ਬਾਰੇ ਕੁਝ।
ਲੈ, ਕਬੱਡੀ ਖੇਡੀ ਹੋਵੇ ਫੇਰ ਤਾਂ ਹੈਗਾ।
ਹਾਂ।
ਦੱਸ ਸਿਆਣਾ ਬਿਆਣਾ ਕੋਈ ਚੰਗਾ ਸਰਦਾਰ ਦੀ ਫੋਟੋ ਲੱਗੀ ਇੰਸਟਾਗ੍ਰਾਮ ਤੇ, ਕਹਿੰਦਾ ਅਹ, ਇਹਦੇ ਕੋਲ ਨਾ ਦੋ ਦਾ ਟੇਬਲ ਸੁਣੋ, ਦੇਖੀ ਇਹਨੂੰ ਕਿਵੇਂ ਮੌਤ ਪੈਂਦੀ। ਮੈਂ ਮੈਂ ਫਿਰ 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 ਕਹਿੰਦੇ ਰੂਡ ਨਹੀਂ ਬੋਲਦੇ। ਮੈਂ ਮੌਤ ਪਵੇ ਤੈਨੂੰ।
ਆਈਡੀ ਵੀ ਸ਼ੋ ਕਰੋ ਨਾ।
ਹਾਂ, ਆਈਡੀ ਮੈਂ ਸ਼ੋਅ ਕਰ ਦੇਣੀ। ਮੈਂ ਮੌਤ ਪਵੇ ਤੈਨੂੰ ਜਿਹਨੇ ਐਡਾ ਕਮੈਂਟ ਕੀਤਾ, ਨਿੱਕਾ ਜਿਹਾ ਜਵਾਕ ਏ ਹੈ, ਤੂੰ ਇੰਨਾ ਬੋਲਿਆ।
ਨਹੀਂ, ਤੂੰ ਸੋਚ ਕੇ ਤੇ ਨਿੱਕੇ ਜਿਹੇ ਬੱਚੇ ਬਾਰੇ ਤੂੰ ਆਹ ਕੁਝ ਬੋਲਣ ਦਾ ਹੈ। ਹੂੰ।
ਡੇਢ ਵਜੇ ਮੈਂ ਮੈਸੇਜ ਪੜਿਆ ਰਾਤ, ਮੈਂ ਡੇਢ ਵਜੇ ਰਿਪਲਾਈ ਕੀਤਾ।
ਹੋਈ ਪਈ ਸੱਚੀ ਲੋਕਾਂ ਵਾਲੀ।
ਮੈਂ ਤਾਂ ਫਿਰ ਐਂ ਲਿਖਿਆ, ਮੈਂ ਕਿਹਾ ਮੌਤ ਪਵੇ ਤੈਨੂੰ, ਤੂੰ ਮੈਂ ਕਿਹਾ ਤੈਨੂੰ ਪਵੇ, ਮੈਂ ਕਿਹਾ ਜਿਹੜਾ ਤੂੰ ਐਡਾ ਟਾਈਮ ਕੱਢ ਕੇ ਤੇ ਕਮੈਂਟ ਕੀਤਾ, ਤੂੰ
ਮੌਤ ਕਰਨ ਵਾਲੇ ਨੂੰ ਪਵੇ।
ਹਾਂ,
ਜਵਾਕ ਦਾ ਮੂੰਹ ਤਾਂ ਦੇਖ ਲੈ, ਤੂੰ ਕਹਿ ਰਿਹਾ ਮੌਤ ਪਵੇ ਹੈ, ਤੂੰ ਉਹ ਕਹਿ ਦੇ ਕੁਛ ਗੱਲ ਹੈ ਕੋਈ ਨਾ।
ਬੇਵਕੂਫ ਲੋਕ।
ਉਹ ਇੰਸਟਾਗ੍ਰਾਮ ਤੇ ਜਾ ਕੇ ਦੇਖ ਲਿਓ, ਦੋ ਦਾ ਟੇਬਲ ਸੁਣਾਉਂਦਾ ਪਿਆ ਉਹ ਤੁਹਾਡਾ, ਜਿਹਨੂੰ ਕਹਿ ਰਹੇ ਹੋ ਤੁਸੀਂ ਕਿ ਮੌਤ ਪਵੇ, ਤੇ ਸੁਣ ਲਿਓ ਉੱਥੇ ਚੰਗੀ ਤਰ੍ਹਾਂ।
ਹਾਂ, ਹੁਣ ਤੈਨੂੰ ਮੌਤ ਪੈਣੀ, ਉਹ ਦੋ ਦਾ ਟੇਬਲ ਸੁਣਿਆ ਸਾਡੇ ਮੁੰਡੇ ਕੋਲੋਂ।
ਹਾਂ ਹਾਂ। ਹਾਂ, ਫਿਰ ਉਹ ਨਾ ਨਾ ਮੈਂ ਇਹ ਵੀ ਲਿਖਿਆ,
ਮਾੜਾ ਮੋਟਾ ਯਾਰ ਸੋਚ ਸਮਝ ਕੇ ਬੋਲੋ ਕਿਸੇ ਨੂੰ।
ਨਹੀਂ, ਲੋਕੀ ਨਹੀਂ ਸੋਚਦੇ ਯਾਰ।
ਮੈਨੂੰ ਗੁੱਸਾ ਇਹ ਚੜਿਆ, ਮੌਤ ਪੈਣ ਦਾ ਮਤਲਬ ਕੀ? ਤੂੰ ਬੋਲਣਾ ਕੋਈ ਚੰਗੀ ਤਰ੍ਹਾਂ ਬੋਲਣਾ, ਮੌਤ ਵਾਲੀ ਕਿਹੜੀ ਗੱਲ ਹੋ ਗਈ ਹੈ?
ਜਾਂ ਤੇ ਬੇਲਾਦ ਹੋਣਾ, ਲਾਦ ਨਹੀਂ ਹੋਣੀ ਕੋਈ
ਹਾਂ, ਚੰਗਾ ਦਾੜਾ
ਹਾਂ,
ਹੈ, ਤੇ ਜਾਂ ਫਿਰ ਕੋਈ ਇਹੋ ਜਿਹਾ ਹੋਣਾ ਬੇਅਕਲਾ ਹਨਾ।
ਏ ਆ, ਕੱਢੀ ਉਹਦੀ ਆਈਡੀ ਕੱਢੀ। ਹਾਂ,
ਫਿਰ ਕਹਿੰਦੇ ਨੇ ਬੋਲਦੇ ਵੀ ਸਾਡੇ ਤਾਂ ਹੱਕ ਦੇ ਜੰਮੇ ਹੋਏ ਨੇ। ਕੀ ਪਤਾ ਤੁਹਾਡੀਆਂ ਤੀਵੀਆਂ ਨੇ ਤੁਹਾਨੂੰ ਹਰਾਮ ਦਾ ਜੰਮਿਆ ਹੋਇਆ, ਤੁਹਾਡੀਆਂ ਮਾਵਾਂ ਨੇ, ਤੇ ਜਾਂ ਤੁਹਾਨੂੰ ਤੁਸੀਂ ਹਰਾਮ ਦੇ ਜੰਮੇ ਹੋਣਾ।
ਨਹੀਂ, ਮਾੜੀ ਮੋਟੀ ਸ਼ਰਮ ਚਾਹੀਦੀ ਏ। ਤੂੰ ਇੰਨਾ ਦਾੜਾ ਛੱਡਿਆ ਤੇ ਤੂੰ ਆਹ ਇਹੋ ਜਿਹੇ ਕਮੈਂਟ ਕਰਨ ਡਿਆ। ਖੜ ਜਾ, ਮੈਂ ਆਈਡੀ ਸ਼ੋਅ ਕਰਦੀ ਆ ਤੇ ਜਰਾ ਪਾਇਓ ਲਾਹਣ ਤਾਂ ਸਵਾਰ ਕੇ ਇਹਨੂੰ। ਮੈਂ ਹੌਲੀ ਹੌਲੀ ਮੈਂ ਕਹਿੰਦੀ ਚਲ ਕਾਹਨੂੰ ਕਾਹਨੂੰ ਕਾਹਨੂੰ। ਲੋਕੀ ਮੇਰੇ ਭੈਣ ਭਰਾ ਸਾਡੇ ਇਹ ਕਹਿੰਦੇ ਕਿ ਸੋਨੂੰ ਨਾ ਕਿਸੇ ਦਾ ਰਿਪਲਾਈ ਕਰ, ਦੁਨੀਆ ਕਿਸੇ ਪਾਸੇ ਨਹੀਂ ਰਾਜੀ, ਹਨਾ।
ਨਾ ਹੋਵੇ ਰਾਜੀ। ਹੁਣ ਅਸੀਂ ਤਾਂ ਹੁਣ ਅੰਦਰ ਅੱਗ ਆਪਣੇ ਅੰਦਰ ਥੋੜੇ ਰੱਖਣੀ ਭੜਾਸ, ਅਸੀਂ ਤਾਂ ਕੱਢਣੀ ਹੋਈ ਹੈ।
ਕੁਛ ਕਹਿ ਰਿਹਾ ਬਸ ਇਹੀ ਕੁਛ ਸਿਖਾਓ, ਕੁਛ ਕਹਿ ਰਿਹਾ ਕੁਛ। ਮੈਂ ਕਿਹਾ ਜੇ ਮੈਂ ਇਹੀ ਆਪਣੇ ਮ- ਪ- ਇਹਦੀ ਫਤਿਹ ਦੀ ਵੀਡੀਓ ਜਪਜੀ ਸਾਹਿਬ ਦੀ ਪਾ ਦਿੰਦੀ, ਨਿਤਨੇਮ ਦੀ ਪਾ ਦਿੰਦੀ, ਇਹਦੀ ਪਾ ਦਿੰਦੀ, ਛੋਟੇ ਸਾਹਿਬਜ਼ਾਦਿਆਂ ਦੇ ਨਾਂ ਦੱਸੋ, ਫਿਰ ਤੁਸੀਂ ਉਹਨੂੰ ਵੇਂਦੇ? ਕਦੇ ਵੀ ਨਾ ਵੇਂਦੇ ਤੁਸੀਂ।
ਕਦੇ ਵੀ ਨਾ ਦੇਖਣੇ ਤੂੰ।
ਤੇ ਇਹ ਵੀ ਅਸੀਂ ਕੋਈ ਸੋਚ ਕੇ ਥੋੜੀ ਪਾਈ ਕਿ ਹਾਂ ਭਾਈ ਐਵੇਂ ਉਹ ਹੈ। ਲੋਕੀ ਲੱਗ ਪਏ ਕਮੈਂਟ ਕਰਨ ਉੱਠ ਉੱਠ ਕੇ। ਨੈਟ ਤਾਂ ਚੱਲਣ ਨਹੀਂ ਡਿਆ ਨਹੀਂ ਤੇਰਾ।
ਨੀਚੇ ਚੱਲ ਕੇ ਫਿਰ ਮੇਰਾ ਮੇਕਅਪ ਖਰਾਬ ਹੋ ਜਾਣਾ। ਚੱਲ ਇਹਨਾਂ ਨੇ ਚਾਹ ਬਣਾਈ ਜਾਏਗੀ, ਚੱਲ ਚੱਲੀਏ ਆਪਾਂ ਆਪਣੇ ਘਰੇ ਚਾਹ ਪੀਏ।
ਮੇਕਅਪ ਤੇ ਤੂੰ ਕਿਤੇ ਐ ਨਹੀਂ ਕੀਤਾ।
ਚਾਹ ਹੁਣ ਧਰੀ ਕੇ ਚਾਹ ਉੱਥੇ ਪਾਣੀ ਐਂ ਪਾ ਕੇ ਮਿ- ਗਲਾਸਾਂ 'ਚ ਦੇ ਦਾ ਤੁਹਾਨੂੰ।
ਆ ਸਬਜ਼ੀ ਵਾਲਾ ਵੀ ਕੋਈ ਆਇਆ ਇੱਥੇ, ਲੈ ਲਓ ਆਲੂ ਮਟਰਾਂ।
ਹਾਂ, ਬੁਲਾ ਲਓ।
ਉਹਨੇ ਵੇਖੀ ਸ਼ੂ ਕਰਕੇ ਲੱਗ,
ਮੈਂ ਹਾਂ ਉਦੋਂ ਮੈਂ
ਉਹ ਦੱਸਣ ਦਾ ਕਿ ਮੈਂ ਆਉਣਾ ਤੁਹਾਡੇ ਪਿੰਡ 'ਚ।
ਉਹਨੇ ਦੱਸਣਾ ਹੀ ਬਸ ਵੀ ਮੈਂ ਆ ਗਿਆ ਜੇ।
ਨਹੀਂ ਨਹੀਂ ਆਇਆ ਤੇ ਰੋਕਿਓ ਫਟਾਫਟ, ਮੈਂ ਵੀ ਲੈਣੇ ਨੇ।
ਇੱਕ ਦਿਨ ਚੌਧਰੀ ਵਾਲ ਪਤਾ ਨੀ ਕੀ ਆਇਆ ਰੇੜੀ ਤੇ ਲੈ ਕੇ ਤੇ ਬਸ ਸੋਨੂੰ ਗੇਅਰ ਪਾ ਰੱਖੇ।
ਖੜੇ ਖੜੇ, ਚੁੱਪ ਕਰ। ਇਧਰੋਂ ਆ ਰਿਹਾ ਕਿ ਇਧਰੋਂ ਆ?
ਨਹੀਂ ਪਤਾ।
ਰੋਕ ਰੋਕੋ, ਨੀਤ ਵੜ
ਰੋਕੋ ਰੋਕੋ ਵੇ, ਰੋਕੋ, ਉੱਠੋ।
ਰੁਕ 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 ਰੁਕ, ਓਏ ਓਏ,
ਰੋਕੋ ਕੰਜਰੋ। ਕਿੱਥੇ ਫਿਰਦਾ ਈ? ਉਹਨੂੰ ਦੇ ਕੇ ਹੌਕਾ ਜਿਹਾ ਨਿਕਲ ਜਾਣਾ, ਦੇਖੀ।
ਮੈਂ ਫੜਾ।
ਨੀਤ ਤੇ ਆਇਆ ਫੜ ਲਈ। ਟੋਏ ਚ ਨਾ ਡਿੱਗ ਜੀ।
ਟੋਆ ਤਾਂ ਖਾਲੀ ਹੋ ਗਿਆ।
ਟੱਪੂ ਪਰਾਂ ਹੋ, ਤੂੰ ਕਿੱਡਾ ਬੈਗ ਪਾਇਆ ਕਾਗਜ਼ ਚੁਗਣ ਵਾਲਿਆਂ ਵਾਂਗੂ।
ਅਮਨ, ਉਹ ਪੂਲ ਆਪਣਾ ਜਿਹੜਾ ਖਾਲੀ ਹੋ ਗਿਆ।
ਆਏ ਮਰ ਜੋ ਕਿਤੇ, ਆਹ ਕੀ ਹੋ ਗਿਆ ਵਾ?
ਉਹ ਸਬਜ਼ੀ ਲੈ ਰਹੇ ਨੇ। ਆਹ ਦੇਖੋ ਮੇਰੇ ਕੋਲ ਕੀ ਹੈ।
ਆ ਗੁੱਜੀ ਬੁੱਜੀ ਗੁੱਜੀ ਬੁੱਜੀ ਆਪਣੇ ਵਾਲੇ।
ਆਪਣੇ ਵਾਲਾ ਇਹ। ਹੂੰ।
ਲਾਡੋ ਨੂੰ ਪਤਾ ਹੀ ਨਹੀਂ ਲੱਗਿਆ ਹਲੇ।
ਹਾਂ, ਪੋਚੀ ਤੂੰ ਦਿੱਤੀ ਸੀ ਤੇਰੇ ਚਿੱਤੜ ਭੰਨਾ ਤੂੰ ਲੈ ਲਿਆ।
ਆਪਾਂ ਲੈ ਲਾਂਗੇ ਬਸ।
ਅੱਛਾ,
ਯਾਰ ਠੰਡ ਹੈ ਬਾਹਰ।
ਇਹ ਬੰਦ ਕਰ ਦੋ ਮਿੰਟ। ਦਮੂ, ਤੂੰ ਕਲਾਕਾਰੀਆਂ ਨਾ ਕਰ, ਪਾਪਾ ਆਪੇ ਕੱਢਣਗੇ। ਪਿੱਛੇ ਸਟੈਂਡ ਵੀ ਲੱਗਾ ਹੋਇਆ। ਮੈਂ ਚਾਚੂ ਨੂੰ ਕਿਹਾ, ਚਾਚੂ ਕੱਢ ਦਿੰਦੇ ਨੇ, ਰਹਿੰਦੇ। ਚਾਚੂ ਕੋ ਬੋਲਾ ਮੈਨੇ। ਤੇ ਰਾਤ ਦਾ ਮੀਂਹ ਪੈ ਗਿਆ ਸਾਡੇ ਤੇ ਮਾਰਨਿੰਗ ਆਪਾਂ ਉਹੀ ਵਲੌਗ ਕੰਟੀਨਿਊ ਕਰਤਾ। ਓਏ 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 ਓਏ, ਇੱਥੇ ਇੱਥੇ ਰੱਖ ਆ ਮੈਟ, ਉਧਰ ਤਾਰ ਤੇ ਸੁੱਕਣੇ ਪਾ ਕੇ ਆ।
ਪੈਟਰੋਲ ਦੀ ਸਮੈਲ ਕਿਉਂ ਆ ਰਹੀ ਹੈ ਇਹ ਚੋਂ?
ਆ ਗੱਡੀ 'ਚ ਸਟਾਰਟ ਹੋਈ ਲੱਗੇ, ਪੈਟਰੋਲ ਦੀ ਸਮੈਲ ਆਉਣੀ, ਹੋਰ ਕਾਹਦੀ ਆਉਣੀ ਹੈ? ਆ ਮੈਟ ਨੂੰ ਉਧਰ ਸੁੱਕਣੇ ਪਾ ਕੇ ਆ, ਤਾਰ ਤੇ ਸੁੱਕ ਜੂਗਾ।
ਪਾਉਣੀ ਆ।
ਇਹ ਸੁੱਕਣਾ ਨਹੀਂ, ਦੋ ਦਿਨ ਨਹੀਂ ਸੁੱਕਣਾ, ਰਾਤ ਮੀਂਹ ਪੈ ਗਿਆ ਬਾਹਰ। ਇੰਨਾ ਨਿਖਰਿਆ ਨਹੀਂ, ਹੱਥ ਨਾਲ ਧੋਂਦੇ ਫਿਰ ਨਿਖਰਨਾ।
ਹਾਂ ਯਾਰ, ਪੈਟਰੋਲ ਚੜੀ ਜਾਂਦਾ।
ਪਿੱਛੇ ਨਾ ਨਾ ਫੜ ਗੱਡੀ ਨੂੰ। ਤੇ ਚਾਚੂ ਕਹਾਂਗੇ, ਚਾਚੂ ਨੂੰ ਗੱਡੀ ਕੱਢ ਦੋ ਬਾਹਰ।
ਕਿਹੜੇ ਚਾਚੂ?
ਕੁਲਵਿੰਦਰ ਚਾਚੂ ਨੂੰ ਕਿਹਾ ਮੈਂ, ਠੀਕ ਹੈ। ਆਏ ਨਹੀਂ ਚਾਚੂ, ਕਹਿੰਦਾ ਮੈਂ ਆਉਣਾ ਦੋ ਮਿੰਟ ਤੱਕ, ਉਹਨਾਂ ਚਿਰ ਗੱਡੀ ਗਰਮ ਹੋ ਜਾਂਦੀ, ਆ ਜਾ।
ਹੁਣ ਤਾਂ
ਲਓ ਜੀ, ਸਾਨੂੰ ਬਿਨਾਂ ਦੱਸੇ ਆਏ ਸਾਡੇ ਭੈਣ ਭੈਣਾਂ ਸਾਡੀਆਂ ਸਾਰੀਆਂ, ਨਾਲ ਭਰਾ ਵੀ ਆਏ ਸੀ, ਭਰਾ ਚਲੇ ਗਏ ਨੇ ਬਾਹਰ ਹਨਾ। ਫਤਿਹਗੜ੍ਹ ਸਾਹਿਬ ਤੋਂ, ਮੇਰੇ ਨਾਨਕੇ ਪਿੰਡ ਤੋਂ ਆਏ, ਮੈਨੂੰ ਬੜੀ ਖੁਸ਼ੀ ਹੋਈ। ਤੇ ਅੱਜ ਬਾਕੀ ਸਾਡੀ ਫੈਮਿਲੀ ਤਾਂ ਘਰੇ ਨਹੀਂ ਹੈਗੀ, ਅਮਨ ਹੋਣੀ ਤੇ ਦੀਦੀ ਵੀ ਆਏ, ਮੈਨੂੰ ਬਹੁਤ ਵਧੀਆ ਲੱਗਿਆ।
ਹਾਂਜੀ, ਸਾਨੂੰ
welcome ਤੁਹਾਡਾ, ਹੁਣ ਵੀ ਲਾਂਘੇ ਦੇ ਵੜਦੇ ਜ਼ਰੂਰ ਤੁਸੀਂ ਆਓ। ਤੁਹਾਨੂੰ ਕਿਵੇਂ ਲੱਗਿਆ ਸਾਡੇ ਕੋਲ ਆ ਕੇ?
ਬਹੁਤ ਬਹੁਤ ਵਧੀਆ ਲੱਗਿਆ। ਸਾਨੂੰ ਤਾਂ ਪਤਾ ਹੀ ਨਹੀਂ ਆ ਕਿ ਅਸੀਂ ਆਪਣੇ ਇੰਝ ਸੀ, ਆਪਾਂ ਪਹਿਲਾਂ ਤੋਂ ਜਾਣਦੇ ਹਾਂ।
ਕੀ ਕਹੀਏ, ਕੁਛ ਨਹੀਂ। ਹਾਂ, ਨਹੀਂ ਨਹੀਂ, ਤੁਸੀਂ ਤਾਂ ਚਲੋ ਵੇਂਦੇ ਹੋ ਸਾਨੂੰ ਹਨਾ, ਅਸੀਂ ਤਾਂ ਫਸਟ ਟਾਈਮ ਮਿਲਦੇ ਆ। ਜਿੱਥੇ ਅਸੀਂ ਯੂਪੀ ਗਏ ਸੀ, ਉਹਨਾਂ ਵੀ ਅਸੀਂ ਫਸਟ ਟਾਈਮ ਮਿਲੇ ਸੀ।
ਸਾਨੂੰ ਲੱਗਾ ਇਹ ਭੈਣਾਂ ਘਰ ਹੀ ਆਏ ਆ, ਆਪਣੀ ਭੈਣਾਂ ਘਰ।
ਨਹੀਂ ਨਹੀਂ, ਮੋਸਟ welcome, ਜਦੋਂ ਮਰਜ਼ੀ ਤੁਸੀਂ ਆਓ, ਜਦੋਂ ਮਰਜ਼ੀ ਆਓ। ਤੇ ਬਾਕੀ ਸ਼ਾਪਿੰਗ ਵੀ ਕੀਤੀ ਇਹਨਾਂ ਨੇ।
ਸੋਹਣਾ ਸੂਟ ਲੈ ਕੇ ਚੱਲੀ ਆ।
ਹਾਂ, ਚਲ ਨਹੀਂ, ਲੰਘਦੇ ਵੜਦੇ ਜ਼ਰੂਰ ਆਇਓ, ਜਦੋਂ ਵੀ ਆਏ ਜ਼ਰੂਰ ਆਇਓ। ਮੈਂ ਜੇ ਆਏ ਤਾਂ ਫੋਨ ਕਰਾਂਗੇ ਤੁਹਾਨੂੰ।
ਹਾਂਜੀ, ਫੋਨ ਆਇਆ ਸੀ।
ਭਾਜੀ ਨੂੰ ਜ਼ਿਆਦਾ ਕਾਹਲੀ
ਥੋੜਾ ਜਿਹਾ ਧਿਆਨ ਇੱਧਰ ਦੀ, ਇੱਧਰ ਦੀ ਹੋ ਕੇ ਆ ਜਾਓ।
ਧਿਆਨ ਤੁਸੀਂ ਇੱਥੇ ਤਿਲਕ ਜਾਂਦੇ, ਮੈਂ ਫਿਰ ਘਰੇ ਡਿੱਗਦੀ ਮੈਂ ਕਿਹਾ
ਆਰਾਮ ਨਾਲ, ਆਰਾਮ ਨਾਲ। ਸੋਨੀਆ ਨੇ ਤਾਂ ਉਦਘਾਟਨ ਕਰਤਾ ਜੇ ਡਿੱਗ ਕੇ।
ਮੈਂ ਉੱਥੋਂ ਨਿੱਕੀ ਚੰਗੀ ਭਲੀ ਖਲੋਤੀ ਹੋਈ, ਪਤਾ ਨਹੀਂ ਕੀ ਹੋਇਆ, ਡਿੱਗ ਗਈ।
ਰਗੜਾਈ
ਆਏ
ਅੱਛਾ, ਆਏ
ਗ੍ਰੇਨਾਈਟ ਤੇ ਰਗੜਾਈ ਦੀ ਲੋੜ ਹੀ ਨਹੀਂ ਪੈਂਦੀ।
ਗ੍ਰੇਨਾਈਟ ਦੇ ਵਿੱਚ ਆਇਆ ਹੀ ਐਵੇਂ ਆ।
ਹਾਂਜੀ।
ਮੈਨੂੰ ਤਾਂ ਪਹਿਲਾਂ ਲੱਗਿਆ ਸੀ, ਮੈਂ ਕਿਹਾ ਡਿੱਗਣਾ ਥੋੜਾ ਥੋੜਾ ਖਿੱਚ ਜਾਣੀ।
ਹਾਂਜੀ।
ਉਹ ਤੇ ਖਰਵਾ ਜਿਹਾ ਲਾਏ ਸੀ ਉਹਦੇ ਨਾਲ ਗਿਆ।
ਉਹ ਬੁਟੀਕ ਅੱਗੇ ਤਾਂ ਅਸੀਂ ਖਰਬਾ ਹੀ ਲਾਇਆ, ਪਰ ਉੱਥੇ ਸਫਾਈ ਨਹੀਂ ਹੁੰਦੀ ਪ੍ਰੋਪਰ। ਉੱਥੇ ਦੇਖੋ ਮਿੱਟੀ ਵੇਖੋ ਕਿੰਨੀ ਫਸੀ, ਜਿੰਨੀ ਮਰਜ਼ੀ ਸਫਾਈ ਕਰ ਲਈਏ ਮਿੱਟੀ ਫਸੀ ਰਹਿੰਦੀ ਹੈ।
ਹਾਂ, ਇਹ ਵੀ ਹੈ। ਹਾਂਜੀ। ਹਾਂ, ਇਹ ਨਾ ਕੁਝ ਰੋਡ ਕਰਕੇ ਚੱਲਦਾ ਰੋਡ।
ਹਾਂਜੀ, ਰੋਡ ਵੀ ਚੱਲਦਾ ਨਾ, ਮਿੱਟੀ ਘੱਟਾ ਬਹੁਤ ਬਹੁਤ ਆਉਂਦਾ।
ਉਹ
ਇਹਨਾਂ ਨੂੰ ਨਹੀਂ ਮਿਲੀ ਤੇ ਫਿਰ ਬੱਸਾਂ ਆਉਂਦੀਆਂ ਨੇ।
ਤੇ ਫਿਰ ਵਾਪਸ ਆਏ। ਆਉਂਦੀਆਂ ਨੇ ਜਦੋਂ ਅਸੀਂ ਜਾਣਾ ਹੁੰਦਾ ਬੱਸ ਹੀ ਨਹੀਂ ਆਉਂਦੀ ਉਦੋਂ ਘਰੇ ਕੋਈ ਨਾ, ਤਿੰਨੇ ਗੱਡੀਆਂ ਘਰੇ ਨਾ ਹਨਾ ਕੋਈ ਨਾ, ਤੇ ਜਾਣਾ ਕਾਰੀਗਰਾਂ ਕੋ ਜਾਣਾ ਸੀ ਨਾ, ਕੰਮ ਸੀ ਐਵੇਂ।
ਕਹਿੰਦੇ ਜਦੋਂ ਅਸੀਂ ਜਾਣਾ ਉਦੋਂ ਬੱਸ ਨਹੀਂ ਆਉਂਦੀ।
ਮੈਂ ਤੇ ਗਗਨ ਜਿਉਂ ਤਿਆਰ ਹੋ ਕੇ ਇੱਥੇ ਖੜੀਆਂ, ਜਿਉਂ ਖੜੀਆਂ, ਬੱਸ ਹੀ ਨਾ ਆਵੇ। ਮਸਾਂ ਬੱਸ ਆਈ। ਮੈਂ ਜਦੋਂ ਕਿਤੇ ਜਾਣਾ ਹੁੰਦਾ ਉਦੋਂ ਬੱਸ ਆਉਂਦੀ ਨਹੀਂ ਹੈਗੀ। ਤੇ ਤੁਸੀਂ ਹੋਰ ਬਹਿ ਜਾਂਦੇ ਆ ਤਾਂ ਖੜਾ ਸਰਹੰਦ, ਮਿੰਟ ਚ ਪਹੁੰਚ ਜਾਣਾ ਤੁਸੀਂ।
ਅੱਗੇ ਤਾਂ ਮੇਰੇ ਕੋਲ ਜਾਣਾ ਹੈ।
ਭਾਜੀ ਗਾਲੀ ਕਰ ਰਹੀ ਹੈ, ਕਾਲੀ ਕਰ ਰਹੇ ਨੇ ਉਹ।
ਕਾਦੀ ਕਾਲੀ? ਅਸੀਂ ਛੇ ਵਜੇ ਚੱਲਨੇ ਤਾਂ ਤੋਂ ਮੁੜ ਆਉਂਦੇ ਆ ਵਾਪਸ।
ਮੈਂ ਕਿਹਾ
ਮੇਰੇ ਹੱਥ ਸੁਨਾਮ ਵੀ ਤਾਂ ਮੇਰੇ ਕੋਲ ਤੁਹਾਡੇ ਵਾਸਤੇ ਨਹੀਂ ਆਈ।
ਅੱਛਾ ਅੱਛਾ,
ਚਲੋ ਸਾਡੇ ਘਰ ਕੋਣੀ ਡੰਗਰ ਡੁੰਗਰਾਂ ਦਾ ਕੰਮ ਨਹੀਂ ਹੈਗਾ।
ਹਾਂ,
ਸੁਨਾਮ ਪ੍ਰੋਪਰ ਸੁਨਾਮ ਜਾਣਾ ਕਿ ਆਲੇ ਦੁਆਲੇ ਕੋਈ ਪਿੰਡ ਹੈ?
ਨਹੀਂ, ਸੁਨਾਮ
ਸੁਨਾਮ।
ਅੱਛਾ
ਦੇ ਅਸੀਂ ਹੁਣ ਸੁਨਾਮ ਸ਼ਿਫਟ ਹੋ ਗਏ।
ਅੱਛਾ
ਪੰਦਰਾਂ ਕੁ ਦਿਨ ਹੀ ਹੋਏ ਨੇ ਸ਼ਿਫਟ ਹੋਏ ਨੇ ਇੱਥੇ।
ਹਾਂਜੀ, ਅੱਛਾ, ਕਿਹੜੀ ਜਗ੍ਹਾ ਤੇ ਸੁਨਾਮ?
ਆਹ ਰੋਜ਼ ਗਾਰਡਨ ਦੇ ਕੋਲ ਭਾਈ ਕਮਲ।
ਅੱਛਾ, ਰੋਜ਼ ਗਾਰਡਨ।
ਅੱਛਾ ਅੱਛਾ,
ਤੁਸੀਂ ਆ ਜਾਇਆ ਕਰੋ ਸੁਨਾਮ ਆ ਤਾਂ ਰੈਸਟ ਕਿਹੜਾ ਲੱਗਣਾ ਹੁੰਦਾ, ਤੁਸੀਂ ਲੰਘਦੇ ਵੜਦੇ ਆ ਜਾਓ।
ਅੱਗੇ ਮੈਂ ਫੋਨ ਕਰਿਆ ਸੀ ਲੇਟ ਹੋ ਜਾਂਗੇ, ਉਹ ਕਹਿੰਦੇ ਬਸ ਭਾਬੀਆਂ ਮੇਰੀ ਜਾਨ ਨੂੰ ਜੱਬ ਪਾ ਗਈਆਂ, ਹੁਣ ਤੂੰ ਕਹਿ ਕਰ ਕਿੱਥੇ ਉੱਥੇ ਲੈ ਕੇ ਚੱਲ।
ਚਲੋ ਠੀਕ ਹੈ ਦੀਦੀ।
ਠੀਕ ਹੈ ਜੀ, ਓਕੇ ਜੀ, thank you so much, ਬਹੁਤ ਵਧੀਆ ਲੱਗਿਆ।
ਚਲੋ ਦੀਦੀ, ਸਤਿ ਸ਼੍ਰੀ ਅਕਾਲ।
ਸਾਨੂੰ ਤੇ ਮਿੰਟਾਂ 'ਚ ਲੈ ਆਉਂਦੇ ਨੇ, ਅਸੀਂ ਤੇ ਕਹਿ ਦਈਏ ਕਿ ਸਾਨੂੰ ਤੇ।
Thank you,
ਜੀ ਸਰ।
thank you ਜੀ, thank you, thank you ਜੀ, thank you, ਬਹੁਤ ਵਧੀਆ ਲੱਗਿਆ।
Thank you.
ਸੌਰੀ ਪਰ ਤੁਹਾਡੀ ਸੇਵਾ ਨਹੀਂ ਹੋਈ ਹੈਗੀ।
ਸਤਿ ਸ਼੍ਰੀ ਅਕਾਲ।
ਕੋਈ ਗੱਲ ਨਹੀਂ, ਤੁਸੀਂ ਵਧੀਆ ਬੋਲੇ ਹੀ ਸੇਵ ਹੈ।
ਬਾਏ।
ਸਾਡੀ ਸੇਵਾ ਚਾਹ ਹੀ ਹੈ, ਚਾਹ ਸਾਨੂੰ ਮਿਲ ਗਈ।
ਬਾਏ ਜੀ, ਬਾਏ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ। ਓਕੇ ਜੀ, ਸਤਿ ਸ਼੍ਰੀ ਅਕਾਲ। ਕੋਈ ਗਲਤੀ ਹੋਈ ਤਾਂ ਮਾਫ ਕਰਿਓ।
ਨਹੀਂ ਨਹੀਂ।
ਚੰਗਾ ਬਾਈ ਜੀ।
ਔਰ
ਪੱਕਾ ਆਇਓ ਵੀਰ ਜੀ। ਹਾਂਜੀ ਹਾਂਜੀ ਜੀ, ਉਦੋਂ ਲੰਘੇ ਜ਼ਰੂਰ ਮਿਲ ਕੇ ਜਾਵਾਂਗੇ।
ਪੱਕਾ ਪੱਕਾ ਆਉਣਾ, ਅਸੀਂ ਆਉਣਾ ਚਾਰ ਪੰਜ ਦਿਨਾਂ ਤੱਕ, ਸ਼ਾਇਦ ਸਲਾਹ ਹੈਗੀ, ਫਿਰ ਆਵਾਂਗੇ।
ਆਹ ਚੁੰਨੀ ਆ ਗਈ ਵਿੱਚ।
ਚੁੰਨੀ ਚੁੰਨੀ ਆ ਗਈ।
ਠੀਕ ਹੈ ਜੀ, ਬਾਏ।
ਓਕੇ ਜੀ, ਬਾਏ ਬਾਏ। ਲਓ ਜੀ, ਬਿਨਾਂ ਦੱਸੇ ਵਿਚਾਰੇ ਆਏ। ਚਲ ਚਾਹ ਨਾ ਬਿਸਕਿਟ ਹੀ ਸੀ, ਹੋਰ ਕੁਛ ਹੈ ਨਹੀਂ ਸੀ। ਚਲੋ, ਉਹ ਕਹਿੰਦੇ ਤੁਹਾਡੇ ਉਧਰ ਸਾਰੇ ਕਹਿੰਦੇ ਨੇ ਉਹ ਤਾਂ ਹੈ ਨਹੀਂ ਘਰੇ, ਉਹ ਤਾਂ ਹੈ ਨਹੀਂ ਘਰੇ।
ਆਂਟੀ ਨੂੰ ਪਤਾ ਨਹੀਂ ਸੀਗਾ ਯਾਰ, ਆਂਟੀ ਨੂੰ ਲੱਗਿਆ ਆਪਾਂ ਵੀ ਸਰਹੰਦ ਚਲ ਗਏ।
ਹਾਂ, ਅੱਛਾ, ਆਂਟੀ ਨੂੰ ਐ ਹੀ ਅਸੀਂ ਵੀ ਚਲੇ ਗਏ ਆ।
ਹਾਂ।
ਚਲੋ।
ਨਹੀਂ, ਮੈਨੂੰ ਐਡੀਡਾਸ
ਲੋ ਗਾਇਜ਼, ਧੁੰਦ ਦੇਖੋ ਅੱਜ ਸਾਡੇ, ਧੁੰਦ ਪੂਰੀ ਫੁੱਲ ਪਈ ਹੋਈ। ਅਸੀਂ ਗਏ ਹੋਏ ਸੀ ਬਾਜ਼ਾਰ ਤੇ ਧੁੰਦ ਨੇ ਕੀਤਾ ਬੁਰਾ ਹਾਲ। ਓ ਹੋ ਹੋ,
ਤੇ ਸਾਡੇ ਜਿਨ੍ਹਾਂ ਦੇ ਅਸੀਂ ਹੁਣ ਜਾਣਾ ਹੈ, ਉਹ ਉਹ ਵੀ ਬਾਹਰ ਗਏ ਹੋਏ ਨੇ ਤੇ ਅਸੀਂ ਆਪ ਵੇਟ ਕਰ ਰਹੇ ਹਾਂ ਉਹਨਾਂ ਦਾ
ਉਹ- ਉਹਨਾਂ ਨੇ ਤਾਲਾ ਲਾ ਰੱਖਿਆ।
ਆਪਣਾ
ਉਹ ਕਹਿੰਦੇ ਅਸੀਂ ਸ਼ਾਜਲੀ
ਵੀ ਉਹ।
ਸੇਫ ਨਹੀਂ ਹੈਗਾ ਐਵੇਂ ਖੜਨਾ, ਆਪਾਂ ਘਰੇ ਅੰਦਰ ਚੱਲੀਏ।
ਆ। ਕਿਉਂ, ਸੇਫ ਨੂੰ ਕੀ ਹੈ?
ਗੱਲ ਮੰਨੋ ਮੇਰੀ।
ਹੂੰ, ਗੱਲ ਮੰਨੋ ਮੇਰੀ।
ਲੈ, ਗੱਲ ਮੰਨੋ ਮੇਰੀ।
ਐਡੇ ਰੋਡ ਤੋਂ ਆ ਗਏ ਆ ਤਾਂ ਇੱਥੇ ਹੁਣ ਅਸੀਂ ਤਾਂ ਘਰੇ ਖੜੇ ਆ ਆਪਾਂ ਆਪਾਂ
ਆਜੋ ਆਜੋ, ਖਲੋ ਜਾਓ, ਖਲੋ ਜਾਓ, ਧੁੰਦ ਬਹੁਤ ਆ ਅੱਜ ਇੱਥੇ ਰੁਕ ਜਾਓ।
ਲੋਕਾਂ ਨੂੰ ਸਾਹਮਣੇ ਦੇਖ ਲਿਆ, ਇੱਥੇ ਕੀ ਦੇਖਣਗੇ?
ਹਾਏ, ਹੌਲੀ ਹੌਲੀ। ਉਹੀ ਹੈ ਨਾ, ਸਾਈਡ ਤੋਂ ਤਾਂ ਦਿਖ- ਸਾਹਮਣੇ ਜਮਨ ਦਿਖਦਾ, ਸਾਈਡ ਤੋਂ ਕਿੱਥੋਂ ਦਿਖ ਜਾਂਗੇ ਅਸੀਂ? ਉਹ ਤਾਂ ਕਹਿੰਦੇ ਸ਼ਾਇਲੀ ਆ ਗਏ ਅਸੀਂ,
ਉਹ ਸ਼ਾਇਰੀ ਉਹਨਾਂ ਦਾ
ਮੈਂ ਕਲਾਸ 'ਚ ਗਈ।
ਮੇਨ ਡੈਸਟੀਨੇਸ਼ਨ।
ਸ਼ਾਇਰੀ ਉਹਨਾਂ ਦਾ ਤਾਂ ਭਰਾਵਾ ਪਹਿਲਾਂ ਹੀ ਹੋ ਜਾਂਦਾ।
ਚਲੋ ਆਓ ਜੀ।
ਨਹੀਂ ਚਾਰ।
ਜੀਓ ਮੋਦੀ।
ਤੇ ਲਓ ਜੀ, ਸਾਡੇ ਉਸਤਾਦ ਹੁਣੀ ਆ ਗਏ ਨੇ ਤੇ ਹੁਣ ਉਸਤਾਦਾਂ ਦੇ ਨਾਲ ਆਪਾਂ ਚੱਲਾਂਗੇ ਅੰਦਰ।
ਜੀਓ।
ਧੁੰਦ ਕਿੰਨੀ ਪੈ ਗਈ ਅੱਜ ਯਾਰ, ਸਮਝ ਨਹੀਂ ਲੱਗਦੀ ਮੌਸਮ ਦੀ, ਹਨਾ।
ਹਾਏ ਬੁਰਾ ਹਾਲ, ਚੰਗਾ ਭਲਾ ਇੰਨੀ ਧੁੱਪ ਕੱਢੀ ਸੀ।
ਤੁਹਾਨੂੰ ਨਹੀਂ ਪਤਾ ਸਾਡੇ ਨਾਲ ਕੀ ਬਣਿਆ ਰਾਹ 'ਚ।
ਸਾਡੇ ਨਾਲ ਕੀ ਬਣਿਆ? ਸਾਨੂੰ ਢੱਠੇ ਨਹੀਂ ਚੜੇ, ਉਹ ਢੱਠੇ ਜਿਹੜੇ ਲੜਦੇ ਹਨ।
ਤੁਹਾਡੇ ਨਾਲ ਵੀ ਕੀ ਬਣਿਆ? ਢੱਠੇ ਨਹੀਂ, ਬੰਦੇ ਖੜੇ ਸੀਗੇ, ਪਤਾ ਨਹੀਂ ਲੱਗਿਆ ਕਿ ਅੱਗੇ ਗੱਡੀ ਇੰਨੀ ਤੇਜ਼ ਹੋਵੇ।
ਬੰਦੇ ਖੜੇ ਰੋਡ ਤੇ ਤੇ ਤੁਹਾਡੇ ਬੰਦੇ, ਸਾਡੇ ਢੱਠੇ ਵੱਜੇ ਗੱਡੀ 'ਚ।
ਦੇਖੀ ਪਰ ਦਮੂ ਤੇਰੇ ਪੈਰ ਨੂੰ ਚੜ ਜਾਣੀ ਆ।
ਚਾਚੂ,
ਇੱਥੇ ਸਾਈਡ ਤੇ ਵੱਜੇ, ਉੱਤੋਂ ਆਪਸ ਲੜ ਰਹੇ ਸੀ ਭਾਜੀ।
ਆਹ ਸਾਈਡ ਆਪਸ ਚ ਲੜਦੇ, ਇੱਥੇ ਵੱਜੇ।
ਦੱਸ,
ਹੋਰ
ਢੱਠੇ ਕਹਿੰਦੇ ਲੜਦੇ ਲੜਦੇ ਪਿੱਛੇ ਗੱਡੀ 'ਚ ਵੱਜੀ।
ਸ਼ੁਕਰ ਮਨਾਓ ਚਿੱਬ ਨਹੀਂ ਪਿਆ।
ਉਹ ਬਾਹਰ
ਉਹ ਜਿਹੜਾ
ਬਹੁਤ ਜ਼ੋਰ ਦੀ ਵੱਜੇ।
ਪਲਾਜ਼ਾ ਤੋਂ ਪਿੱਛੇ ਜੇ।
ਡੂੰਘਾ ਕਲਾੜਾ ਮੜੇ ਮੋੜ ਨਹੀਂ ਮੁੜਦੇ ਅੱਗੇ ਜਾ ਕੇ ਉੱਥੇ ਬੰਦੇ ਖੜੇ ਹੁਣ।
ਆਹੋ, ਬੰਦੇ ਆਹ ਮੋਟਰਸਾਈਕਲਾਂ ਤੇ ਖੜੇ ਨੇ। ਆਹੋ ਆਹੋ,
ਆਹੋ, ਉੱਥੇ ਖੜਾ ਤੇ ਉਹਨੇ ਗੱਡੀ ਨੇ ਇੱਕਦਮ ਟੇਢੇ ਕਰਕੇ ਬ੍ਰੇਕ ਮਾਰਤੀ, ਇੰਨਾ ਕੁ ਫਰਕ ਰਹਿ ਗਿਆ ਗੱਡੀ ਵੱਜਣ ਚ।
ਗੱਡੀ ਉਧਰੋਂ ਢੱਠੇ ਵਿਚਾਲੇ ਖੜੇ, ਵਿਚਾਲੇ। ਮੈਂ ਕਿਹਾ ਤਾਰ ਸਾਈਡ ਤੋਂ ਕੱਢ ਲੈ।
ਸਾਡੇ ਤੇ ਜੇ ਕਿਤੇ ਵੱਜ ਵੀ ਗਈ, ਲੋਕਾਂ ਨੇ ਤਾੜੀਆਂ ਬੜੀਆਂ ਮਾਰੀਆਂ, ਵਧੀਆ ਵਧੀਆ ਫੌਜੀ ਕੀ ਫੈਮਿਲੀ ਵੱਜੀ।
ਮੈਂ ਤਾਰ ਨੂੰ ਅੱਗੇ ਕਰੀ,
ਬਈ ਉਹ ਢੱਠੇ ਲੜ ਰਹੇ, ਪਹਿਲਾਂ ਅਸੀਂ ਇਧਰੋਂ ਕੱਢੀ, ਉਹ ਅੱਗੇ ਆ ਕੇ ਵੱਜੇ, ਠੀਕ ਹੈ? ਫਿਰ ਜਦੋਂ ਪਿੱਛੋਂ ਕੱਢੀ, ਉਹ ਪਿੱਛੇ ਆ ਕੇ ਵੱਜੇ।
ਪਿੱਛੇ ਆ ਕੇ ਵੱਜੇ।
ਲੱਗ ਗਿਆ ਪਤਾ ਨੂੰ ਇੱਥੇ ਵੱਜੇ ਨੇ ਗੱਡੀ ਜਾ ਹੱਥ
ਤੈਨੂੰ ਬੁਲਾਇਆ ਕਿਸੇ ਨੇ?
ਆ ਇੰਨਾ ਔਖਾ ਤਾਂ ਕੌਣ ਮੁੜਿਆ?
ਕਿਸੇ ਨੇ ਬੁਲਾਇਆ ਹੀ ਨਹੀਂ ਹੈਗਾ ਤੈਨੂੰ। ਤੈਨੂੰ ਕਿਸੇ ਨੇ ਬੁਲਾਇਆ ਹੀ ਨਹੀਂ।
ਇਹ ਇੰਨਾ ਔਖਾ
ਇੱਕ ਤੈਨੂੰ ਗੱਲ ਦੱਸਦਾ, ਗੱਡੀ
ਸਕੂਟਰੀ ਨਾ ਮਾਰੀ ਗੱਡੀ। ਓ ਜਾ
ਵੀ ਜੀ ਪੂਰੀ
ਨਵੀਂ ਆ ਵਾ, ਫਾਸਟ ਤਾਂ ਨਹੀਂ ਹੈਗੀ ਨਾ?
ਤੂੰ, ਫਾਸਟ ਨਹੀਂ ਹੈਗੀ ਨਾ, ਪਿੱਛੇ ਹੀ ਆਇਓ ਨਾ, ਪਿੱਛੇ ਹੀ ਆਇਓ ਨਾ।
ਤੁਸੀਂ ਬੰਪਰ ਟੁੱਟ ਰੱਖਿਆ ਗੱਡੀ ਦਾ ਤੁਸੀਂ। ਬੰਪਰ ਤੁਸੀਂ ਗੱਡੀ ਦਾ ਭੰਨ ਰੱਖਿਆ ਤੁਸੀਂ।
ਹੂੰ, ਕੋਈ ਬੰਪਰ ਭੰਨਿਆ ਕੋਈ ਨਹੀਂ, ਬੰਪਰ ਭੱਜਿਆ।
ਬੰਪਰ ਬੰਨ ਰੱਖਿਆ ਗੱਡੀ ਦਾ।
ਕੀ ਕਰਾ ਰੱਖੀ
ਲੈ ਲੈ ਕੇ ਆਵਾਂ ਗੱਡੀ ਦੂਜੀ?
ਉਹ ਤੇ ਧਿਆਨ ਨਾਲ, ਥੱਲੇ ਬਿੱਲੀ ਆ।
ਗੰਦੀ ਗੱਡੀ।
ਕਹਿੰਦਾ ਤੁਸੀਂ ਲਿਆਓ ਯਾਰ, ਸੜਕ ਤੋਂ ਧੁੰਦ ਪਈ ਹੋਈ ਏ,
ਕੱਢਤੀ ਕੱਢਤੀ ਕੱਢਤੀ
ਹਨਾ, ਤੁਸੀਂ ਲਿਆਓ।
ਤੇ ਚਾਬੀ ਇੱਧਰ ਰੱਖ ਜਾਂਦੇ, ਉੱਧਰ ਲਾ ਲੈਂਦੇ।
ਧੁੰਦ ਪਈ, ਤੁਸੀਂ ਲਿਆਓ ਪਾਪਾ ਨੂੰ।
ਮੈਂ ਜਿਉਂ ਲੱਗੀ ਗੇਟ ਖੜਕਾਣ, ਗੇਟ ਖੜਕਾਣ, ਗੇਟ ਹੀ ਨਹੀਂ ਖੁੱਲਿਆ।
ਬਿੱਲੀ ਤਾਂ ਕੱਢਤੀ ਹੈ।
ਆ ਮੰਮੀ ਨੂੰ ਬੜਾ ਪਤਾ ਲੱਗਿਆ ਹੁਣ ਅੰਦਰ ਆ ਅੰਦਰ ਹੀ ਲੈ ਜੀ ਤੇਰੇ।
ਇਹ ਸੁੱਕਿਆ ਨਹੀਂ, ਮੈਨੂੰ ਲੱਗਦਾ ਹੁਣੇ ਹੀ ਕੀਤਾ।
ਅੱਬਾ ਪਈ ਫਿਰ ਪੈ ਗਈ ਹੋਣੀ।
ਹੋਰ ਮੈਂ ਉਹ ਵੇਖਣੀ, ਸੁੱਕਿਆ ਨਹੀਂ,
ਕਿਉਂ ਮੁੱਕਿਆ ਨਹੀਂ?
ਮੁੱਕਦਾ ਨਹੀਂ।
ਨਿੱਘ ਹੈ ਨਾ ਅੰਦਰ।
ਉਹ ਇੱਥੇ ਲਾ ਗਿਆ ਇਹ ਅੱਜ।
ਨਿਗਾਹ ਵੇਲੀ ਮਤ।